ਤੇ ਮੈਂ Babbu Maan ਸਾਹਿਬ ਨੂੰ ਕਹਿਣਾ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਦਿਨਾਂ ਦੇ ਵਿੱਚ ਪੰਦਰਵਾੜਾ ਆਉਂਦਾ, ਸ਼ਹੀਦੀ ਦਿਹਾੜੇ ਆਉਂਦੇ ਨੇ, ਤੁਸੀਂ ਆਪਦੇ ਉੱਥੇ ਖਾੜੇ ਲਾਓਗੇ, ਫਿਰ ਤੁਹਾਡਾ ਸੰਗਤ ਵਿਰੋਧ ਕਰੂਗੀ। ਇਸ ਤੋਂ ਪਹਿਲਾਂ ਹੀ ਕੈਂਸਲ ਕਰਨੇ ਚਾਹੀਦੇ ਨੇ। ਤੁਹਾਨੂੰ ਵੀ ਹੋਣਾ ਚਾਹੀਦਾ, ਗੁਰੂ ਨਾਲ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਪਤਾ ਹੋਣਾ ਚਾਹੀਦਾ ਵੀ ਇਹ ਦਸੰਬਰ ਦਾ ਮਹੀਨਾ ਸ਼ਹੀਦੀ ਪੰਦਰਵਾੜਾ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਕਿਹੜੇ ਹਿਸਾਬ ਨਾਲ ਤੁਸੀਂ ਇਹ ਪ੍ਰੋਗਰਾਮ ਰੱਖ ਲਏ? ਇਹਨਾਂ ਨੂੰ ਤੁਰੰਤ ਕੈਂਸਲ ਕੀਤਾ ਜਾਵੇ, ਅੱਗੇ ਕਰ ਲਿਓ। ਹੋਰ ਇਸ ਕਰਕੇ ਜੇ ਤੁਸੀਂ ਵਿਰੋਧ ਤੇ ਲੈਣੀ, ਬੇਸ਼ੱਕ ਰੱਖੀ ਜਾਓ। ਜੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਫਿਰ ਤੁਹਾਨੂੰ ਇਹਨਾਂ ਦੇ ਸਮਰਪਿਤ ਹੋਣਾ ਚਾਹੀਦਾ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਜਨਵਰੀ 2023 ਤੋਂ ਲਗਾਤਾਰ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ ਚੰਡੀਗੜ੍ਹ। ਤੇ ਹੁਣ ਗੁਰੂ ਖਾਲਸਾ ਜੀ ਜਿਹੜੇ ਸਾਹਿਬਜ਼ਾਦਿਆਂ ਦੇ ਦਿਹਾੜੇ ਆ ਰਹੇ ਨੇ, ਸ਼ਹੀਦੀ ਪੰਦਰਵਾੜਾ ਚੱਲਣਾ, ਪੋਹ ਦਾ ਮਹੀਨਾ ਚੜ੍ਹਨ ਵਾਲਾ ਇੱਕ ਦੋ ਦਿਨਾਂ 'ਚ, ਤੇ ਸਤਿਗੁਰੂ ਮਹਾਰਾਜ ਜੀ ਦੇ ਪਰਿਵਾਰ ਦਾ ਜਿਹੜਾ ਵਿਛੋੜਾ ਸਾਹਿਬ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਸਾਰਾ ਜਿਹੜਾ ਹੈਗਾ ਇਹ ਦਿਨ ਚੱਲਣ ਵਾਲੇ ਨੇ। ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਸੰਗਤ ਆ ਉਹ ਕੋਈ ਖੁਸ਼ੀ ਦਾ ਪ੍ਰੋਗਰਾਮ ਨਾ ਰੱਖੇ। ਤੇ ਇਹਨਾਂ ਦਿਨਾਂ ਦੇ ਵਿੱਚ ਸਾਰਿਆਂ ਨੂੰ ਸਤਿਗੁਰੂ ਪਰਮੇਸ਼ਰ ਦੀ ਬਾਣੀ ਵੱਧ ਤੋਂ ਵੱਧ ਸਿਮਰਨ ਸਾਰਿਆਂ ਨੂੰ ਕਰਨਾ ਚਾਹੀਦਾ। ਤੇ ਕਈ ਗੁਰਮੁਖ ਪਿਆਰੇ ਐਸੇ ਵੀ ਨੇ ਜੇ ਇਹਨਾਂ ਦਿਨਾਂ ਦੇ ਵਿੱਚ ਉਹ ਮੰਜਿਆਂ ਤੇ ਵੀ ਨਹੀਂ ਪੈਂਦੇ, ਤੇ ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ, ਬਹੁਤ ਸਾਰੇ ਚੜ੍ਹਦੀ ਕਲਾ ਵਾਲੇ ਗੁਰਸਿੱਖ ਨੇ। ਵੱਧ ਤੋਂ ਵੱਧ ਬਾਣੀ ਪੜ੍ਹੋ। ਤੇ ਬੇਨਤੀ ਆ, ਕਈ ਸਿੰਗਰ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਪ੍ਰੋਗਰਾਮ ਰੱਖਦੇ ਨੇ, ਉਹ ਨਾ ਰੱਖਣ। ਜਿਸ ਤਰ੍ਹਾਂ ਸਾਡੇ ਕੋਲ ਇੱਕ ਮੈਸੇਜ ਆਇਆ, ਜਿਹੜਾ Babbu Maan ਆ ਕਲਾਕਾਰ, ਉਹਨੂੰ ਵੀਰ ਨੂੰ ਬੇਨਤੀ ਆ ਕਿ ਉਹਦੇ ਪ੍ਰੋਗਰਾਮ ਨੇ 24, 25, 26 ਦੇ। 24 ਤਰੀਕ ਦਾ ਉੱਥੇ ਗੁੜਗਾਉਂ ਆ, 25, 26 ਦਾ ਮੈਨੂੰ ਲੱਗਦਾ ਚੰਡੀਗੜ੍ਹ ਦੇ ਪ੍ਰੋਗਰਾਮ ਨੇ। ਤੇ ਮੈਂ Babbu Maan ਸਾਹਿਬ ਨੂੰ ਕਹਿਣਾ ਵੀ ਤੁਹਾਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਦਿਨਾਂ ਦੇ ਵਿੱਚ ਪੰਦਰਵਾੜਾ ਆਉਂਦਾ, ਸ਼ਹੀਦੀ ਦਿਹਾੜੇ ਆਉਂਦੇ ਨੇ, ਤੁਸੀਂ ਆਪਦੇ ਉੱਥੇ ਖਾੜੇ ਲਾਓਗੇ, ਫਿਰ ਤੁਹਾਡਾ ਸੰਗਤ ਵਿਰੋਧ ਕਰੂਗੀ। ਇਸ ਤੋਂ ਪਹਿਲਾਂ ਹੀ ਕੈਂਸਲ ਕਰਨੇ ਚਾਹੀਦੇ ਨੇ। ਤੁਹਾਨੂੰ ਵੀ ਹੋਣਾ ਚਾਹੀਦਾ, ਗੁਰੂ ਨਾਲ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਇੰਨਾ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਦਸੰਬਰ ਦਾ ਮਹੀਨਾ ਸ਼ਹੀਦੀ ਪੰਦਰਵਾੜਾ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗੇ ਆ ਸ਼ਹੀਦੀ ਦਿਹਾੜੇ ਚੱਲਦੇ ਨੇ। ਛੋਟੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਦੀ ਯਾਦ ਦੇ ਵਿੱਚ ਹਫ਼ਤਾ ਹਫ਼ਤਾ ਜਿਹੜਾ ਜੋੜ ਮੇਲਾ ਉਹ ਫਤਿਹਗੜ੍ਹ ਸਾਹਿਬ ਤੇ ਉਸ ਤੋਂ ਪਹਿਲਾਂ ਚਮਕੌਰ ਸਾਹਿਬ ਵੱਡੇ ਸਾਹਿਬਜ਼ਾਦਿਆਂ ਸ਼ਹੀਦੀ ਮਨਾਈ ਜਾਂਦੀ ਆ। ਫਿਰ ਤੁਸੀਂ ਕਿਹੜੇ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਕਿਹੜੇ ਹਿਸਾਬ ਨਾਲ ਤੁਸੀਂ ਇਹ ਪ੍ਰੋਗਰਾਮ ਰੱਖ ਲਏ? ਇਹਨਾਂ ਨੂੰ ਤੁਰੰਤ ਕੈਂਸਲ ਕੀਤਾ ਜਾਵੇ, ਅੱਗੇ ਕਰ ਲਿਓ, ਹੋਰ ਬਹੁਤ ਸਮਾਂ ਹੈਗਾ। ਇਸ ਕਰਕੇ ਜੇ ਤੁਸੀਂ ਵਿਰੋਧ ਤੇ ਲੈਣੀ, ਬੇਸ਼ੱਕ ਰੱਖੀ ਜਾਓ। ਜੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਲਿਆ, ਫਿਰ ਤੁਹਾਨੂੰ ਇਹਨਾਂ ਦੇ ਸਮਰਪਿਤ ਹੋਣਾ ਚਾਹੀਦਾ। ਤੁਸੀਂ ਬਹੁਤ ਸਾਰੇ ਧਾਰਮਿਕ ਗਾਣੇ ਵੀ ਗਾਏ ਨੇ ਤੇ ਤੁਸੀਂ ਸਿੱਖਾਂ ਦੇ ਘਰਾਂ ਦੇ ਵਿੱਚ ਜਨਮ ਵੀ ਲਿਆ। ਇਸ ਕਰਕੇ ਜੇ ਤੁਹਾਨੂੰ ਥੋੜ੍ਹੀ ਬਹੁਤੀ ਸਮਝ ਹੈ, ਜੇ ਤੁਹਾਨੂੰ ਗੁਰੂ ਸਾਹਿਬ ਨਾਲ ਪਿਆਰ ਆ, ਫਿਰ ਇਹਨਾਂ ਪ੍ਰੋਗਰਾਮ ਨੂੰ ਰੱਦ ਕਰੋ। ਤੇ ਮੈਂ ਸਾਰੇ ਕਲਾਕਾਰਾਂ ਨੂੰ, ਜਿੰਨੇ ਵੀ ਨੇ ਗਾਇਕ ਵੀਰ, ਅਦਾਕਾਰ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਆਪਦਾ ਪ੍ਰੋਗਰਾਮ ਨਾ ਰੱਖਿਆ ਜਾਵੇ। ਸਗੋਂ ਜੇ ਕੋਈ ਉਹਨਾਂ ਦੇ ਪ੍ਰਤੀ, ਛੋਟੇ ਸਾਹਿਬਜ਼ਾਦਿਆਂ ਦੇ ਪ੍ਰਤੀ, ਵੱਡੇ ਸਾਹਿਬਜ਼ਾਦੇ ਸ਼ਹੀਦੀ ਪ੍ਰਤੀ ਕੋਈ ਜਿਹੜੇ ਧਾਰਮਿਕ ਤੁਸੀਂ ਗੀਤ ਗਾ ਸਕਦੇ ਹੋ, ਕੱਢ ਸਕਦੇ ਹੋ, ਇਹੋ ਜਿਹਾ ਜਿਹੜਾ ਪ੍ਰੋਗਰਾਮ ਰੱਖ ਸਕਦੇ ਹੋ ਧਾਰਮਿਕ, ਇਹ ਆਪਦੇ ਅਖਾੜੇ ਨਾ ਚਲਾਏ ਜਾਣ। ਸਾਰਿਆਂ ਨੂੰ ਅਪੀਲ ਆ। ਹੋਰ ਵੀ ਜਿੰਨੇ ਵੀ ਉੱਥੇ ਲੰਗਰ ਆਉਣੇ ਨੇ ਫਤਿਹਗੜ੍ਹ ਸਾਹਿਬ, ਸਾਰਿਆਂ ਨੂੰ ਹੱਥ ਜੋੜ ਕੇ ਲੰਗਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਵੀ ਉੱਥੇ ਮਠਿਆਈ ਨਾ ਤਿਆਰ ਕੀਤੀ ਜਾਵੇ, ਸਾਦੇ ਲੰਗਰ ਚੱਲਣ। ਤੇ ਉਹਨਾਂ ਦੀ ਯਾਦ ਦੇ ਵਿੱਚ ਵੱਧ ਤੋਂ ਵੱਧ ਸਿਮਰਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ ਜਿੰਨਾ ਹੋ ਸਕੇ, ਕਿਉਂਕਿ ਇਹ ਮਹੱਤਵਪੂਰਨ ਦਿਹਾੜੇ ਨੇ, ਸਾਨੂੰ ਯਾਦ ਕਰਨਾ ਚਾਹੀਦਾ। ਤੇ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰਦੇ ਆਉਂਦੇ ਨੇ ਉੱਥੇ, ਕੋਈ ਡੀਜੇ ਲਾ ਕੇ ਆਉਂਦਾ, ਕੋਈ ਉੱਚੀ ਆਵਾਜ਼ ਦੇ ਵਿੱਚ ਛੱਡਦਾ, ਉਹਨਾਂ ਨੂੰ ਵੀ ਪਰਹੇਜ਼ ਕਰਨਾ ਚਾਹੀਦਾ। ਇਹ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ। ਕਦੋਂ ਸਮਝਾਂਗੇ ਅਸੀਂ, ਕਦੋਂ ਸਾਨੂੰ ਸਮਝ ਆਊਗੀ ਵੀ ਇਹ ਸ਼ਹੀਦੀ ਦਿਹਾੜੇ ਨੇ, ਇਹ ਖੁਸ਼ੀ ਵਾਲੇ ਨਹੀਂ, ਇਹ ਸ਼ਹੀਦੀ ਦਿਹਾੜੇ ਨੇ। ਆਪਾਂ ਗੁਰੂ ਸਾਹਿਬ ਨੂੰ ਸਮਰਪਿਤ ਹੋਣਾ, ਉਹਨਾਂ ਤੋਂ ਪ੍ਰੇਰਣਾ ਲੈਣੀ ਹੈ, ਕਿਵੇਂ ਇੰਨੀ ਠੰਡ ਦੇ ਵਿੱਚ ਉਹ ਬਿਨਾਂ ਕੱਪੜਿਆਂ ਤੋਂ ਰਹੇ, ਬਿਨਾਂ ਭੋਜਨ ਤੋਂ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਇਹ ਦਿਨ ਗੁਜ਼ਾਰੇ। ਇਸ ਕਰਕੇ ਖਾਲਸਾ ਜੀ, ਸੰਗਤ ਜੀ, ਇਹ ਬੇਨਤੀਆਂ ਪ੍ਰਵਾਨ ਕਰਿਓ। ਤੇ ਮੈਂ ਪ੍ਰਸ਼ਾਸਨ ਨੂੰ, ਜਿਹੜੇ ਇੱਥੇ ਜੰਗਲਾਤ ਮਹਿਕਮੇ ਵਾਲੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੇ ਜਿਹੜੇ ਰਸਤੇ ਚਮਕੌਰ ਸਾਹਿਬ ਨੂੰ, ਫਤਿਹਗੜ੍ਹ ਸਾਹਿਬ ਨੂੰ ਸੜਕਾਂ ਆਉਂਦੀਆਂ ਨੇ, ਝਾੜ ਵੱਡੇ ਵੱਡੇ ਫੈਲਰੇ ਪਏ ਨੇ, ਦਰਖਤਾਂ ਦੇ ਟਾਹਣੇ ਜਿਹੜੇ ਸੜਕਾਂ ਤੇ ਲਮਕਦੇ ਨੇ, ਸੰਗਤਾਂ ਨੇ ਆਉਣਾ, ਟਰਾਲੀਆਂ ਲੰਗਰਾਂ ਵਾਲੀਆਂ ਆਉਣੀਆਂ ਨੇ, ਹੋਰ ਸੰਗਤਾਂ ਦੀਆਂ ਟਰਾਲੀਆਂ ਆਉਣਗੀਆਂ, ਉਹਨਾਂ ਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋ ਜੇ, ਉਹਨਾਂ ਨੂੰ ਪਹਿਲਾਂ ਸਫਾਈ ਕੀਤੀ ਜਾਵੇ ਉਹਨਾਂ ਰਸਤਿਆਂ ਦੀ। ਇਹ ਜੰਗਲਾਤ ਮਹਿਕਮੇ ਨੂੰ, ਪ੍ਰਸ਼ਾਸਨ ਨੂੰ ਵੀ ਅਪੀਲ ਆ, ਜਿੱਥੇ ਜਿੱਥੇ ਵੀ ਸੰਗਤਾਂ ਨੇ ਆਉਣਾ ਦੂਰੋਂ ਦੁਰਾਡੋਂ, ਸਭ ਦਾ ਪ੍ਰਬੰਧ ਸਹੀ ਕੀਤਾ ਜਾਵੇ। ਸਾਰਿਆਂ ਨੂੰ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਹਾਜ਼ਰੀਆਂ ਭਰਨ ਦੀ ਅਪੀਲ ਆ, ਬੇਨਤੀ ਆ। ਆਪਾਂ ਚੜ੍ਹਦੀ ਕਲਾ ਦੇ ਨਾਲ ਜਿਹੜੇ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੇ, ਚੜ੍ਹਦੀ ਕਲਾ ਦੇ ਨਾਲ ਮਨਾਉਣੇ ਨੇ। ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।